WhatsApp ਇੱਕ ਅਜਿਹੀ ਐਪ ਹੈ ਜੋ ਪੂਰੀ ਦੁਨੀਆ ਵਿੱਚ ਮੈਸੇਜਿੰਗ ਲਈ ਸਭ ਤੋਂ ਵੱਧ ਵਰਤੀ ਜਾਂਦੀ ਹੈ। ਮੈਟਾ ਦੇ ਇਸ ਐਪ ਦੇ ਦੁਨੀਆ ਭਰ ਵਿੱਚ ਦੋ ਸੌ ਵੀਹ ਮਿਲੀਅਨ ਤੋਂ ਵੱਧ ਡੇਲੀ ਐਕਟਿਵ ਯੂਜ਼ਰ ਨੇ। WhatsApp ਆਪਣੇ ਯੂਜ਼ਰ ਲਈ ਸਮੇਂ-ਸਮੇਂ ਤੇ ਨਵੇਂ ਫੀਚਰ ਲਿਆਉਂਦਾ ਰਹਿੰਦਾ ਹੈ ਤਾਂ ਜੋ ਉਹਨਾਂ ਦਾ ਐਕਸਪੀਰੀਅੰਸ ਬਿਹਤਰ ਹੋ ਸਕੇ। ਯੂਜ਼ਰ ਦੀ ਮੰਗ ਤੇ ਕਰੀਬ ਪੰਦਰਾਂ ਸਾਲ ਪਹਿਲਾਂ ਲਾਂਚ ਕੀਤੇ ਗਏ ਇਸ ਮੈਸੇਜਿੰਗ ਐਪ 'ਚ ਕਈ ਫੀਚਰ ਐਡ ਕੀਤੇ ਗਏ ਨੇ। ਪਿਛਲੇ ਸਾਲ ਤੋਂ ਇਸ ਐਪ ਵਿੱਚ ਇੱਕ ਜ਼ਬਰਦਸਤ ਪ੍ਰਾਈਵੇਸੀ ਫੀਚਰ ਤੇ ਕੰਮ ਕੀਤਾ ਜਾ ਰਿਹਾ ਹੈ। ਇਸ ਫੀਚਰ ਨੂੰ ਹਾਲ ਵਿੱਚ ਬੀਟਾ ਵਰਜਨ 'ਚ ਵੀ ਦੇਖਿਆ ਗਿਆ ਹੈ। ਇਸ ਯੂਜ਼ਰ ਨੇਮ ਪ੍ਰਾਈਵੇਸੀ ਫੀਚਰ ਨੂੰ WhatsApp ਦੇ Android ਅਤੇ iOS ਬੀਟਾ ਵਰਜਨ 'ਚ ਦੇਖਿਆ ਗਿਆ ਹੈ। ਇਹ ਫੀਚਰ Instagram, Facebook, X ਵਰਗੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਯੂਜ਼ਰ ਨੇਮ ਫੀਚਰ ਵਰਗਾ ਹੈ, ਜਿਸ 'ਤੇ ਯੂਜ਼ਰ ਦਾ ਮੋਬਾਈਲ ਨੰਬਰ ਨਹੀਂ ਦਿਸੇਗਾ। ਲੋਕ WhatsApp user ਨੂੰ ਯੂਜ਼ਰ ਨੇਮ ਨਾਲ ਸਰਚ ਕਰ ਸਕਣਗੇ। ਜਿਸ ਤਰ੍ਹਾਂ ਨਾਲ ਅੱਜਕੱਲ੍ਹ ਸਾਈਬਰ ਅਪਰਾਧ ਦੇ ਮਾਮਲੇ ਤੇਜ਼ੀ ਨਾਲ ਵੱਧ ਰਹੇ ਨੇ, ਉਸ ਨੂੰ ਵੇਖਦੇ ਹੋਏ WhatsApp ਦੇ ਇਸ ਫੀਚਰ ਤੇ ਕੰਮ ਕੀਤਾ ਜਾ ਰਿਹਾ ਹੈ। WhatsApp 'ਚ ਅਜਿਹੇ ਕਈ ਗਰੁੱਪ ਹੋਣਗੇ ਜਿਨ੍ਹਾਂ 'ਚ ਤੁਸੀਂ ਕਈ ਯੂਜ਼ਰ ਨੂੰ ਨਹੀਂ ਜਾਣਦੇ ਹੋਵੋਗੇ, ਪਰ ਤੁਸੀਂ ਉਸ ਗਰੁੱਪ ਦੇ ਸਾਰੇ ਮੈਂਬਰਾਂ ਦੇ ਮੋਬਾਈਲ ਨੰਬਰਾਂ ਦਾ ਪਤਾ ਲਗਾ ਸਕਦੇ ਹੋ। ਤੁਸੀਂ ਮੋਬਾਈਲ ਨੰਬਰ ਤੋਂ ਬਿਨਾਂ WhatsApp ਵਿੱਚ ਕਿਸੇ ਵੀ ਗਰੁੱਪ ਵਿੱਚ ਸ਼ਾਮਲ ਨਹੀਂ ਹੋ ਸਕਦੇ। ਇਸ ਨਵੇਂ ਪ੍ਰਾਈਵੇਸੀ ਫੀਚਰ ਦੇ ਆਉਣ ਤੋਂ ਬਾਅਦ ਤੁਸੀਂ ਗਰੁੱਪ ਦੇ ਕਿਸੇ ਵੀ ਮੈਂਬਰ ਦਾ ਫੋਨ ਨੰਬਰ ਨਹੀਂ ਜਾਣ ਸਕੋਗੇ। ਇਸ ਦੀ ਥਾਂ ਤੇ ਤੁਹਾਨੂੰ ਗਰੁੱਪ ਮੈਂਬਰ ਦਾ ਯੂਜ਼ਰ ਨੇਮ ਦਿਖਾਈ ਦੇਵੇਗਾ। ਇਸ ਫੀਚਰ ਦੇ ਰੋਲ ਆਊਟ ਹੋਣ ਤੋਂ ਬਾਅਦ ਤੁਸੀਂ ਯੂਜ਼ਰ ਨੇਮ ਦੁਆਰਾ WhatsApp user ਦੀ ਪਛਾਣ ਕਰ ਸਕੋਗੇ। ਤੁਸੀਂ ਇਸ ਨਾਲ WhatsApp ਤੇ ਚੈਟ ਕਰ ਸਕਦੇ ਹੋ। ਵੈਸੇ WhatsApp Bharat ਵਿੱਚ U P I ਸੇਵਾ ਵੀ ਪੇਸ਼ ਕਰਦਾ ਹੈ। ਤੁਹਾਡਾ ਮੋਬਾਈਲ ਨੰਬਰ U P I ਲਈ ਵਰਤਿਆ ਜਾਂਦਾ ਹੈ। ਅਜਿਹੇ 'ਚ ਜੇਕਰ ਕੋਈ ਅਣਜਾਣ ਵਿਅਕਤੀ ਤੁਹਾਡਾ ਮੋਬਾਈਲ ਨੰਬਰ ਹਾਸਲ ਕਰਦਾ ਹੈ ਤਾਂ ਉਹ ਤੁਹਾਨੂੰ ਕਾਲ ਕਰਕੇ ਪਰੇਸ਼ਾਨ ਕਰ ਸਕਦਾ ਹੈ ਅਤੇ ਵਿੱਤੀ ਧੋਖਾਧੜੀ ਦੀ ਕੋਸ਼ਿਸ਼ ਵੀ ਕੀਤੀ ਜਾ ਸਕਦੀ ਹੈ। ਇਹ ਨਵਾਂ ਪ੍ਰਾਈਵੇਸੀ ਫੀਚਰ ਯੂਜ਼ਰ ਨੂੰ ਇਸ ਤੋਂ ਬਚਾਉਣ 'ਚ ਮਦਦ ਕਰ ਸਕਦਾ ਹੈ।